ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਮੈਸੇਜ ਗੱਗੀ ਮਟੂ ਖੀਰਾਂਵਾਲੀ ਕਪੂਰਥਲਾ, ਤੇਰੇ ਲਈ। ਮੈਂ ਦੋ ਤਿੰਨ ਵੀਡੀਓ ਪਹਿਲਾਂ ਵੀ ਪਾਇਆ ਸੀ। ਪਹਿਲਾਂ ਆਪਣੀ ਗੱਲ ਹੋਈ ਸੀ ਕਿ ਆਪਾਂ ਦੋਵੇਂ ਮੈਚ ਲਾਵਾਂਗੇ ਪਰ ਆਪਾਂ ਪੁਰਾਣੀ ਕਬੱਡੀ ਖੇਡਾਂਗੇ ਜ਼ਿਆਦਾ ਟਾਈਮ ਤੱਕ, ਕੱਲੇ ਕੱਲੇ ਇੱਕਦਮ। ਕੋਈ ਜਿੱਦਾਂ ਤੁਸੀਂ ਸ਼ੋਅ ਮੈਚ ਕਰਦੇ ਇਸ ਤਰ੍ਹਾਂ ਨਹੀਂ, ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਸਾਡੇ ਖੇਡਦੇ ਸੀ, ਹਜੇ ਵੀ ਹੋ ਗਏ ਆ, ਹਜੇ ਪਾਕਿਸਤਾਨ 'ਚ ਖੇਡਦੇ ਆ, ਉਹ ਵਾਲੀ ਖੇਡਾਂਗੇ। ਅੱਛਾ, ਮੈਂ ਵੀਡੀਓ ਬਣਾ ਕੇ ਆਖਿਆ ਵਾ, ਪਾਕਿਸਤਾਨ ਵਾਲੇ ਕਮੈਂਟ, ਉਹ ਪਲੇਅਰ ਕਮੈਂਟ ਲਿਖ ਦਿੰਦੇ ਆ ਕਿ ਜਦੋਂ ਕੋਈ ਆਵਾਂਗੇ ਅਹ, ਤੇ ਜ਼ਰੂਰ ਖੇਡਾਂਗੇ ਤੇਰੇ ਨਾਲ। ਤੇ ਮੈਂ ਵੀ ਉਹਨਾਂ ਨੂੰ ਆਣਾ ਸੀ ਸੀਗਾ ਸੱਤ ਵਜੇ, ਤੇ ਮੇਰਾ ਜਾਣ ਦਾ, ਮੈਂ ਕਿਹਾ ਤੁਹਾਡੇ ਕੋਲ ਜਾਣ ਦਾ ਮੇਰਾ ਕੋਈ ਸਾਧਨ ਨਹੀਂ ਹੋ ਸਕਦਾ, ਤੇ ਇਸ ਕਰਕੇ ਆਪਾਂ ਨਹੀਂ ਉੱਥੇ ਖੇਡ ਸਕਦੇ। ਤੇ ਅੱਛਾ, ਗੱਲ ਹੋਈ ਸੀ ਕਿ ਖੇਡਾਂਗੇ, ਫਿਰ ਪਹਿਲਾਂ ਗੱਲ ਹੋਈ, ਫਿਰ ਗੋਲਮੋਲ ਜੀ ਕਰਤੀ ਤੂੰ। ਪਹਿਲਾਂ ਜੋਸ਼ ਜੋਸ਼ ਚੱਕਿਆ, ਹਾਂ ਹਾਂ, ਤੇ ਉਸ ਤੋਂ ਬਾਅਦ ਗਾਇਬ ਹੋ ਗਿਆ ਬਾਈ ਬਿਲਕੁਲ ਹੀ। ਤੇ ਦੇਖ, ਹੁਣ ਲਾਸਟ ਫਿਰ ਮੈਂ ਇਹ ਕੰਮ ਕਰਾਂਗਾ, ਤੁਹਾਡੇ ਦੁਆਬੇ ਏਰੀਆ ਸਭ ਤੋਂ ਜ਼ਿਆਦਾ ਬੰਦੇ ਬਾਹਰ ਜਾਂਦੇ ਆ ਇੱਥੋਂ ਦੀ, ਦਿੱਲੀ ਹੋ ਗਿਆ ਆਪਣਾ ਫਲਾਈਟ ਲੈਂਦੇ ਬਾਹਰ ਦੀ। ਮੈਂ ਸਿੰਘੂ ਬਾਰਡਰ ਬਣਾ ਹੋਰਡਿੰਗ ਲਵਾ ਦਾਂਗਾ ਹੁਣ ਹਫ਼ਤੇ ਦਸ ਦਿਨ ਤੱਕ, ਐਡੀ ਵੱਡੀ ਹੋਰਡਿੰਗ ਲਵਾ ਦਾਂਗਾ ਪੰਜਾਬੀ ਚ, ਇੱਧਰ ਵੀ ਉੱਧਰ ਵੀ। ਉੱਧਰੋਂ ਆਏਗਾ ਉਹਨੂੰ ਵੀ ਦਿਖੇਗੀ, ਇੱਧਰੋਂ ਜਾਏਗਾ ਉਹਨੂੰ ਵੀ ਦਿਖੇਗੀ, ਵਧੀਆ ਪੰਜਾਬੀ ਚ, ਜਿਹੜੇ ਉਹ ਆਸਾਨੀ ਨਾਲ ਪੜ੍ਹ ਸਕਣ। ਤੇ ਉਹਦੇ ਅੰਦਰ ਤੇਰੀ ਫੋਟੋ ਤੇ ਆਪਣੀ ਫੋਟੋ ਵੀ ਲਾ ਦਾਂਗਾ, ਉਹ ਪੂਰੀ ਗੱਲ ਵੀ ਲਿਖ ਦਾਂਗਾ ਉੱਥੇ ਹੀ, ਕਿਉਂਕਿ ਹੋ ਸਕਦਾ ਕਿ ਮੇਰੀ ਗੱਲ ਤੇਰੇ ਤੱਕ ਨਹੀਂ ਨਾ ਪਹੁੰਚ ਰਹੀ ਹੋਵੇ, ਤੇ ਜਾਂ ਜਾਂ ਤੇ ਤੂੰ ਐਡਾ ਵੱਡਾ ਬੰਦਾ ਹੋ ਗਿਆ ਕਿ ਅਲੋਪ ਹੀ ਹੋ ਗਿਆ, ਤੇ ਦਿਖਦਾ ਹੀ ਨਹੀਂ ਕਿਸੇ ਨੂੰ, ਐਡਾ ਵੱਡਾ ਹੋ ਗਿਆ ਤੂੰ। ਨਹੀਂ ਤਾਂ ਫਿਰ ਅਗਰ ਇਹ ਮਨਜ਼ੂਰ ਨਹੀਂ ਹੈ ਐਵੇਂ ਜਿਹੜੀ ਗੱਲ ਮੈਂ ਖੇਡਣ ਲਈ ਕਹਿ ਰਿਹਾ, ਤੇ ਫਿਰ ਭਰਾ ਮਾਫੀ ਮੰਗ ਲੈ ਆਪਣੇ ਵਰਤਾਵ ਤੇ, ਆਪਣੇ ਬਿਹੇਵੀਅਰ ਤੇ। ਅੱਛਾ, ਮੈਂ ਵੀਡੀਓ ਜਿੰਨੀ ਬਣਾਈ ਪਹਿਲਾਂ, ਉਹ ਮੇਰੀ ਵੀਡੀਓ ਹੋਰ ਕਬੱਡੀ ਮੇਰੇ ਖਿਆਲ ਚੈਨਲ ਵਾਲਿਆਂ ਨੇ ਉਹਨਾਂ ਨੇ ਪਾਈ, ਤੇ ਉਹਦੇ ਅੰਦਰ ਨਾ ਸੌ ਚੋਂ ਨੱਬੇ ਪਰਸੈਂਟ ਜਿਹੜੀ ਪੰਜਾਬ ਦੀ ਪਬਲਿਕ ਹੈ ਔਰ ਪੰਜਾਬ ਦੇ ਪਿੰਡਾਂ ਦੇ ਲੋਕ ਹੈ, ਪੁਰਾਣੇ ਪਲੇਅਰ ਹੈ ਜਾਂ ਪੁਰਾਣੇ ਬੰਦੇ ਹਜੇ ਵੀ, ਉਹਨਾਂ ਨੇ ਬਹੁਤ ਚੰਗਾ ਆਖਿਆ ਮੈਨੂੰ ਕਿ ਤੂੰ ਇੱਕਦਮ ਸਹੀ ਕਹਿ ਰਿਹਾ, ਤੇਰੀ ਗੱਲ 'ਚ ਕੋਈ ਗਲਤ ਨਹੀਂ, ਨਾ ਗਾਲ ਕੱਢਦਾ ਹੈ, ਨਾ ਤੂੰ ਕਿਸੇ ਨੂੰ ਬੁਰਾ ਕਹਿੰਦਾ, ਜੋ ਸੱਚਾਈ ਹੈ ਤੂੰ ਉਹ ਦੱਸ ਬੋਲ ਦਿੰਦਾ ਹੈ, ਉਹੀ ਬੋਲਦਾ ਹੈ। ਤੇ ਜਿਹੜੇ ਅਮਲੀ ਉਮਲੀ ਇਹਨਾਂ ਦੇ ਦੋਸਤ ਦੋਸਤ ਹੋਣਗੇ ਜਿਹੜੇ, ਉਹ ਮਾੜਾ ਮੋਟਾ ਕਿੱਦਾਂ ਕਮੈਂਟ ਲਿਖ ਦਿੰਦੇ, ਉਹ ਵੀ ਸੌ ਚ ਇੱਕ ਅੱਧਾ ਹੀ ਆ, ਇੱਕ ਦੋ ਹੀ।
ਆਹ ਦੇਖੋ ਵੀ ਆਹ ਗੱਗੀ ਖੀਰਾਂ ਵਾਲੇ ਕੀ ਕੀ ਸੱਚ ਬੋਲਤਾ, ਕਹਿੰਦੇ ਖੌਲਤੇ ਚਿੱਠੇ ਬਾਈ ਨੇ। ਸਾਡੇ ਪ੍ਰੋ ਕਬੱਡੀ ਨੂੰ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।